4,37,000 ਦਾ ਰਿਕਾਰਡ ਬਣਿਆ ਹੈ।
ਤਾਲਿਬ ਬਾਬਾ ਧਰਮਾ ਜੀ,
ਕਾਲੇ ਬਾਈ, ਇਹ ਸ਼ਾਇਦ ਹੀ ਟੁੱਟ ਸਕਦਾ ਹੈ।
ਉਹ ਭਰਾਵੋ, ਪਹਿਲਾਂ ਅਖਾੜਾ ਕਲੀਅਰ ਕਰ ਦੋ ਵੀਰ, ਸੁਣ ਲਓ ਯਾਰ।
ਇੱਕ ਮਿੰਟ ਧਰਮਾ ਜੀ। ਤਾਲਿਬ ਬਾਬਾ ਫਲਾਹੀ ਇਫਰਾਨ ਇਰਾਨ ਦੀ ਬਹੁਤ ਵੱਡੀ ਝੰਡੀ ਟਰੈਕਟਰ ਵਾਲੀ ਕੁਸ਼ਤੀ ਹੋਣ ਲੱਗੀ ਹੈ, ਤਾੜੀ ਮਾਰ ਦਿਓ ਜੀ।
ਬਾਈ ਜੀ, ਇੱਕ ਮਿੰਟ ਦਿਓ ਸਮਾਂ। ਹੈਲੋ, ਇਹ ਮਹਾਰਾਜ ਜੀ, ਜਿਹੜੇ ਲਾਈਵ ਵਾਲੇ ਕੈਮਰੇ ਦੇ ਮੂਹਰੇ ਆ ਮੇਰੇ ਵੀਰੇ, ਬੈਠ ਜਾਓ।
ਬਾਈ ਬੈਠੋ ਬੈਠੋ ਬੈਠੋ, ਪਲੀਜ਼ ਬੇਨਤੀ ਹੈ।
ਚੇਅਰਮੈਨ ਹਰਪਾ
ਅਗਰ ਤੁਸੀਂ ਬੈਠਾਂਗੇ ਤਾਂ ਹੀ ਕੁਸ਼ਤੀ ਸ਼ੁਰੂ ਕਰਾਣੀ ਹੈ, ਧਿਆਨ ਦਿਓ।
ਚੇਅਰਮੈਨ ਸਰਦਾਰ ਹਰਭਜਨ ਸਿੰਘ ਜੀ ਚੇਅਰਮੈਨ ਸਾਹਿਬ ਵੱਲੋਂ ਦੋਵੇਂ ਪਹਿਲਵਾਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਆ ਗਿਆ ਜੀ।
ਤਾਲਬ ਭਲਵਾਨ ਜੀ, ਮਾੜਾ 2 ਮਿੰਟ ਰੁਕ ਜਾਓ ਹਜੇ, 1 ਮਿੰਟ ਖੜ ਜਾਓ। ਇਧਰਲੇ ਪਾਸੇ ਬਹਿ ਜਾਓ ਯਾਰ, ਜਿਹੜੇ ਅੰਦਰਲੇ ਪਾਸੇ ਆ ਬੈਰੀਕੇਡ ਦੇ।
ਬਈ ਹੱਥ ਖੜਾ ਕਰਦੇ ਵੀ ਤਾਲਬ ਪਹਿਲਵਾਨ ਡੇਰਾ ਬਾਬਾ ਫਲਾਹੀ ਆ, ਰਾਣਮਾ ਪਿੰਡਾ ਨੌਜਵਾਨ ਦਾ, ਦੀਪੇ ਬਾਬਾ ਜੀ ਦਾ ਸ਼ਾਗਿਰਦ ਅਖਾੜਾ ਡੇਰਾ ਬਾਬਾ ਫਲਾਹੀ।
ਔਰ ਦੂਸਰੇ ਪਾਸੇ ਆ ਕਹਿੰਦੇ ਇਰਫਾਨ ਪਹਿਲਵਾਨ ਆ ਇਰਾਨ ਵਾਲਾ, ਅਖਾੜਾ ਮੁੱਲਾਂਪੁਰ ਗਰੀਬਦਾਸ। ਇਹ ਟਰੈਕਟਰ ਵਾਲੀ ਕੁਸ਼ਤੀ ਹੈ। ਇੱਕ ਵਾਰ ਧੰਨ ਧੰਨ ਮਹਾਰਾਜ ਸੰਤ ਬਾਬਾ ਆਦਰ ਸਿੰਘ ਜੀ, ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਦਿਓ, ਸੰਗਤ ਨੂੰ ਬੇਨਤੀ ਹੈ।
ਲਾ ਦਿਓ ਤਾੜੀਆਂ ਜ਼ੋਰਦਾਰ।
ਗੋਲੂ ਇੱਕ ਹੀ ਮਿੰਟ ਲੈਣਾ ਜੀ। ਗੋਲੂ ਉਸਤਾਦ ਜੀ ਕਹਿੰਦੇ ਇਹਨਾਂ ਬਾਰੇ ਦੱਸ ਦਿਓ ਵੀ ਇਹਨਾਂ ਨੇ ਕਿੰਨੇ ਕੁ ਮੋਟਰਸਾਈਕਲ ਕੀ ਕੁਝ ਜਿੱਤਿਆ ਹੈ।
ਵੀਰੇ, ਦੂਜਾ ਹੀ ਦੇ ਦੇ ਮਾਈਕ ਯਾਰ, ਦੂਜਾ ਹੀ ਦੇ ਦੇ ਯਾਰ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਦੋਨੇ ਪਹਿਲਵਾਨਾਂ ਬਾਰੇ ਜ਼ਰੂਰ ਦੱਸ ਦਿਓ ਜੀ, ਬਹੁਤ ਵੱਡੀ ਕੁਸ਼ਤੀ ਹੈ, ਧੰਨਵਾਦ।
ਬਾਈ ਧਿਆਨ ਦਿਓ, ਜਿਹੜਾ ਤਾਲਬ ਹੈ, ਇੱਕ ਟਰੈਕਟਰ ਇਹਨੇ ਪਹਿਲਾਂ ਜਿੱਤਿਆ ਤੇ ਕਈ ਮੋਟਰਸਾਈਕਲ ਜਿੱਤੇ ਆ ਜੀ, ਕਈ ਝੋਟੀਆਂ। ਔਰ ਦੂਸਰੇ ਪਾਸੇ ਇਰਫਾਨ ਹੈ ਇਰਾਨ ਵਾਲਾ, ਆਹ ਮੱਲ ਵੀ ਚੋਟੀ ਦੇ ਆ ਤੇ ਸਿਰੇ ਦਾ ਮੱਲ ਯੋਧਾ। ਪਲੀਜ਼ ਬੇਨਤੀ ਹੈ, ਜਿਹੜੇ ਵੀਰ ਵਿੱਚ ਘੁੰਮਦੇ ਆ ਉਹ ਬੈਠ ਜਾਓ, ਹੱਥ ਜੋੜ ਕੇ ਬੇਨਤੀ ਹੈ। ਲਓ ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਮੱਲਾਂ ਦੇ ਦਰਮਿਆਨ। ਕਹਿੰਦਾ ਟਿਕ ਟਿਕ
ਕਹਿੰਦਾ ਸੂਰਜ ਵੀ ਅੱਗ ਬਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ,
ਉਹ ਤਪਦੀ ਜਿਵੇਂ ਤੰਦੂਰੀ ਰੋਟੀ, ਇੰਜ ਪਿੰਡੇ ਨੂੰ ਸਾੜਦੀਆਂ।
ਉਹ ਮਾਗ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ,
ਉਹ ਸੁੱਖੀ ਕਕਰਾਲੇ ਵੇਖ ਲੈ,
ਮੁੱਲ ਮਿਹਨਤਾਂ ਲਾਈਆਂ ਦਾ,
ਉਹ ਸੁੱਖੀ ਕਕਰਾਲੇ ਵੇਖ ਲੈ।
ਮੁੱਲ ਮਿਹਨਤਾਂ ਲਾਈਆਂ ਦਾ।
ਵਾਕਿਆ ਕਹਿੰਦੇ ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਹੈ ਬਾਈ।
ਕਿ ਮੱਝਾਂ ਸਾ ਸਾ ਚੁੰਗੀਆਂ ਏ ਬੂਰੀਆਂ,
ਮਾਂ ਨੇ ਕੁੱਟ-ਕੁੱਟ ਕੇ ਖਵਾਈਆਂ ਮੈਨੂੰ ਚੂਰੀਆਂ।
ਆਓ ਜਦੋਂ ਲਾਈ ਦਾ ਗਰਾਊਂਡ ਵਿੱਚ ਗੇੜਾ,
ਬਾਈ ਐਵੇਂ ਨਹੀਂ ਤਾਰੀਫਾਂ ਹੁੰਦੀਆਂ,
ਨਾ ਬੋਲਦਾ ਸਪੀਕਰਾਂ 'ਚ ਮੇਰਾ।
ਐਵੇਂ ਨਹੀਂ ਤਾਰੀਫਾਂ ਹੁੰਦੀਆਂ। ਵਾਕਿਆ ਕਹਿੰਦੇ ਚਲਦੀ ਕੁਸ਼ਤੀ ਹੈ। ਔਰ ਮੈਂ ਬੇਨਤੀ ਕਰਦਾ ਸੋਨੂ ਪਹਿਲਵਾਨ ਚੀਮਾ, ਇੱਕ ਵਾਰ ਦੁਬਾਰੇ ਦੀ ਸਲਾਮੀ। ਸੋਨੂ ਆ ਜਾ ਵਿੱਚ ਨੂੰ ਆ ਕੇ। ਲਾਓ ਦਰਸ਼ਕੋ, ਆ ਕਹਿੰਦੇ ਸੋਨੂ ਆ ਚੀਮੇ ਵਾਲਾ।
ਇੱਕ ਹੀ ਮਿੰਟ ਲੈਣਾ ਜੀ। ਮਨਪ੍ਰੀਤ ਮਨਪ੍ਰੀਤ ਜਖੇਪਲ ਵੱਲੋਂ ਬਾਈ ਪਹਿਲਵਾਨ ਵਾਸਤੇ ਪੈਸੇ ਨਾ ਬੋਲੀਏ ਵੀਰੇ,
ਔਰ ਬਾਈ ਜੀ, ਇੱਕ ਮਿੰਟ ਯਾਰ ਪਲੀਜ਼। ਹੈਲੋ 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 ਭਾਜੀ, ਯਾਰ ਇੱਕ ਮਿੰਟ ਖੜ ਜਾ ਵੀਰ ਬਣ ਕੇ।
ਪੈਸੇ ਲਾਇਆ ਬਾਈ ਯਾਰ, ਬੋਲ ਜੀ।
ਬਾਈ ਆ ਸੋਨੂ ਇੱਕ ਵਾਰ ਵਿੱਚ ਆ ਅਖਾੜੇ ਦੇ। ਆ ਕਹਿੰਦੇ ਸੋਨੂ ਚੀਮਿਆਂ ਵਾਲਾ ਔਰ ਹਿੰਦੁਸਤਾਨ ਦੇ ਵੱਡੇ ਮੱਲਾਂ ਨੂੰ ਟੱਕਰਾਂ ਦਿੱਤੀਆਂ। ਜਗਤਾਰ ਗੋਲੂ ਪਹਿਲਵਾਨ ਜੀ ਉਹਨਾਂ ਦਾ ਸ਼ਾਗਿਰਦ। ਇੱਕ ਵਾਰ ਤਾੜੀਆਂ ਲਾਓ ਮੱਲ ਦੇ ਲਈ।
ਲਾਓ ਤਾੜੀਆਂ ਜ਼ੋਰਦਾਰ। ਆਏ ਪ੍ਰਮੋਦ ਸ਼ਰਮਾ ਸੋਨੂ ਚੀਮਿਆਂ ਵਾਲਾ।
ਔਰ ਹਾਂ, ਇੱਕ ਬੇਨਤੀ ਆ ਜਗਤਾਰ ਗੋਲੂ ਪਹਿਲਵਾਨ ਜੀ, ਤੁਸੀਂ ਵੀ ਇੱਕ ਵਾਰ ਅਖਾੜੇ ਵਿੱਚ ਆ ਕੇ ਸਲਾਮੀ ਦਿਓ।
ਦੇਖੋ ਕਿੱਡਾ ਵੱਡਾ ਉਪਰਾਲਾ ਕਰਦੇ ਆ। ਜੇਕਰ ਵਧੀਆ ਪ੍ਰਬੰਧ ਲੱਗਿਆ, ਇੱਕ ਵਾਰ ਭਲਵਾਨ ਜੀ ਲਈ ਵੀ ਖਿੱਚ ਕੇ ਤਾੜੀਆਂ ਲਾ ਦਿਓ।
ਲਾਓ ਤਾੜੀਆਂ ਜ਼ੋਰਦਾਰ।
ਪਤਾ ਨਹੀਂ ਕਿੰਨੇ ਕੁ ਪਹਿਲਵਾਨਾਂ ਜਿਹੜੇ ਇਸ ਖਾੜੇ ਦੇ ਵਿੱਚੋਂ ਤਿਆਰ ਹੋ ਕੇ ਵੱਡੇ ਵੱਡੇ ਅਫਸਰ ਲੱਗੇ ਆ। ਜਗਤਾਰ ਗੋਲੂ ਭਲਵਾਨ ਜੀ ਉਹਨਾਂ ਨੇ ਬਹੁਤ ਵੱਡਾ ਮਹਾਰਾਜਾਂ ਦਾ ਆਸ਼ੀਰਵਾਦ ਲੈ ਕੇ ਖਾੜਾ ਸ਼ੁਰੂ ਕੀਤਾ ਤੇ ਕਹਿੰਦੇ ਹਿੰਦੁਸਤਾਨ ਦੇ ਚੋਟੀ ਦੇ ਮੱਲ ਜਿਹੜੇ ਇਸ ਖਾੜੇ ਵਿੱਚੋਂ ਪੈਦਾ ਹੋਏ ਆ।
ਮੇਰੀ ਗੁਜ਼ਾਰਿਸ਼ ਹੈ ਜੀ, ਦੀਪਾ ਬਾਬਾ ਜੀ ਇੱਕ ਵਾਰ ਸਲਾਮੀ ਦੇਣਗੇ ਤਾਲਬ ਪਹਿਲਵਾਨ ਜੀ ਦੇ ਉਸਤਾਦ ਜੀ ਦੀਪਾ ਬਾਬਾ ਜੀ, ਗੱਦੀ ਨਸ਼ੀਨ ਨੇ ਪੰਜ ਪੀਰੀ ਦਰਬਾਰ ਸ਼ੇਰਗੜ੍ਹ ਫਲਾਹੀ ਵਾਲੇ।
ਓਏ ਹੋਏ, ਓ ਬੱਲੇ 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 ਬੱਲੇ। ਹਾਂਜੀ ਸ਼ਬ, ਹਾਂਜੀ ਆਏ ਹਾਏ,
ਬਾਈ ਦਰਸ਼ਕੋ, ਉਧਰ ਦੀਪਾ ਬਾਬਾ ਜੀ ਸਲਾਮੀ ਲੈ ਰਹੇ, ਇੱਕ ਵਾਰ ਤਾੜੀਆਂ। ਅੰਦਰ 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 ਤਾਲਬ ਇਰਫਾਨ ਵਿੱਚ ਹੋ ਜੋ, ਵਿੱਚ ਹੋ ਜੋ, ਵਿੱਚ ਹੋ ਜੋ।
ਵਿੱਚ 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 ਚੀਮਿਆਂ ਦੀ ਧਰਤੀ ਤੇ ਜਿਹੜਾ ਮੱਲ ਇਹਨਾਂ ਵਿੱਚੋਂ ਜਿੱਤੂਗਾ, ਦੋਨਾਂ ਦੇ ਵਿੱਚੋਂ ਫੋਰ ਟਰੈਕਟਰ ਦਿੱਤਾ ਜਾਣਾ।
ਬਾਈ ਮਨਪ੍ਰੀਤ ਜਖੇਪਲ ਵੱਲੋਂ ਐਲਾਨ ਆ ਵੀ ਹਰਭਜਨ ਚੇਅਰਮੈਨ ਵੱਲੋਂ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਣਾ ਹੈ ਦੋਵੇਂ ਪਹਿਲਵਾਨਾਂ ਨੂੰ।
ਬਹੁਤ ਬਹੁਤ ਧੰਨਵਾਦ ਹੈ ਉਸਤਾਦ ਗੋਲੂ ਪਹਿਲਵਾਨ ਜੀ ਚੀਮਾ, ਜਗਤਾਰ ਗੋਲੂ ਜੀ ਚੀਮਿਆਂ ਵਾਲੇ ਹਰ ਸਾਲ ਇਸ ਭਾਗਾਂ ਵਾਲੀ ਧਰਤੀ ਤੇ ਰੌਣਕਾਂ ਲਵਾਉਂਦੇ ਆ, ਵੱਡਾ ਧੰਨਵਾਦ ਕਰਦੇ ਆ। ਸਾਨੂੰ ਵੀ ਨਿਮਾਣੇ ਜਿਹਨੂੰ ਵੱਡਾ ਮਾਣ ਸਨਮਾਨ ਬਖਸ਼ਦੇ ਆ, ਬਹੁਤ ਬਹੁਤ ਧੰਨਵਾਦ ਹੈ ਜਗਤਾਰ ਗੋਲੂ ਪਹਿਲਵਾਨ ਜੀ ਚੀਮਿਆਂ ਵਾਲਿਆਂ ਦਾ ਵੱਡਾ ਧੰਨਵਾਦ। ਸੋਨੂ ਚੀਮਾ ਸਾਡਾ ਵੀਰ, ਲਵੀ ਚੀਮਾ ਜਿਹੜਾ ਅੱਜ ਕੱਲ੍ਹ ਯੂਕੇ ਦੇ ਵਿੱਚ ਬਾਅਦ। ਚਲੋ ਚਲੋ ਕੈਰੀ ਔਨ, ਚਲੋ ਸ਼ਾਬਾਸ਼ ਨੌਜਵਾਨੋ।
ਵਾਹ ਸੋਕੀ ਬਈ ਤਰ
ਕਹਿੰਦਾ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦੇ ਨੇ ਅੱਗ ਲਾਉਣੀ,
ਕਿ ਉਹ ਡਰਦੇ ਨਹੀਂ ਹੁੰਦੇ ਜਿਹਨੇ ਦੁਨੀਆ ਡਰਾਉਣੀ,
ਕਿ ਕਈ ਵਾਰ ਅੱਖਾਂ ਉੱਤੇ ਬੰਨ ਪੱਟੀਆਂ,
ਉਹ ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ,
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ।
ਕਿ ਦਿਨ ਚੰਗੇ ਆਉਂਦੇ ਨਹੀਂ।
ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ, ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ।
ਕਹਿੰਦਾ ਬਹੁਤੀ ਅੜਦੀ ਆ ਤੇਰੀ ਇਹ ਗਰਾਰੀ ਸੋਹਣਿਆ, ਆਹ ਨਾਮ ਚੇਤੇ ਰੱਖੀ ਸ਼ੇਰਾ ਗਹਿਲ ਮਜਾਰੀ ਸੋਹਣਿਆ, ਕਿ ਕੰਮ ਜਿਹੜੇ ਅਸੀਂ ਕਰੇ ਤੇਰੀ ਸੋਚ ਤੋਂ ਆ ਪਰੇ, ਝੰਡੇ ਦਾਮੇ ਆਪਣੇ ਤੇ ਪੂਰੇ ਗੱਡੇ ਹੋਏ ਆ, ਹਰ ਮਸਲੇ ਦਾ ਹੱਲ ਆ ਕਰ ਦਈਏ ਉਸੇ ਪਲ, ਅਸੀਂ ਬਹੁਤਿਆਂ ਦੇ ਵਹਿਮ ਯਾਰਾ ਕੱਢੇ ਹੋਏ ਆ, ਅਸੀਂ ਬਹੁਤਿਆਂ ਦੇ ਵਹਿਮ ਯਾਰਾ ਕੱਢੇ ਹੋਏ ਆ।
ਵਾਕਿਆ ਕਹਿੰਦੇ ਚੱਲਦੀ ਹੈ ਕੁਸ਼ਤੀ, ਇੱਕ ਪਾਸੇ ਤਾਲਬ ਹੈ ਬਾਬਾ ਫਲਾਹੀ ਦੀ ਧਰਤੀ ਦਾ, ਮਾਛੀਵਾੜਾ ਸਾਹਿਬ ਦੇ ਲਾਗੇ ਰਾਣਵਾ ਨਗਰ ਪੈਂਦਾ, ਪਰ ਅਖਾੜਾ ਡੇਰਾ ਬਾਬਾ ਫਲਾਹੀਆ ਬਾਬਾ ਦੀਪਾ ਜੀ ਦਾ ਸ਼ਾਗਿਰਦ ਨੌਜਵਾਨ। ਆਰ ਦੂਸਰੇ ਪਾਸੇ ਇਰਫਾਨ ਹੈ ਕਹਿੰਦੇ ਇਰਾਨ ਦੀ ਧਰਤੀ ਦਾ। ਆਰ ਬੜਾ ਵਧੀਆ ਮੁਕਾਬਲਾ ਇਸ ਸਮੇਂ ਇਹਨਾਂ ਨੌਜਵਾਨਾਂ ਦਰਮਿਆਨ ਚੱਲਦਾ ਹੋਇਆ।
ਉਧਰ ਗਗਨ ਕੈਨੇਡਾ ਵਾਲਾ ਸਾਡਾ ਭਰਾ ਵੀ ਚੇਚੇ ਤੌਰ ਤੋਂ ਪੁੱਜਿਆ, ਉਹਨਾਂ ਦਾ ਵੀ ਭਰਵਾਂ ਸਵਾਗਤ ਕਰਦੇ ਨੇ ਜੀ, ਜੀਆਂ ਨੂੰ ਆਖਦੇ ਆ ਜੀ। ਚਲੋ ਜੀ, ਇੱਧਰ ਚੱਲਦਾ ਹੋਇਆ ਮੁਕਾਬਲਾ ਇਹਨਾਂ ਗੱਭਰੂਆਂ ਦੇ ਦਰਮਿਆਨ ਹੈ ਕਿ ਮਿਹਨਤ ਕਰਕੇ ਮਸਲ ਬਣਾਏ ਜੋ ਪੱਥਰ ਤੇ ਲੀਕਾਂ,
ਵਾਕਿਆ ਕਹਿੰਦੇ ਔਰ ਰੰਗ ਰੂਪ ਤੇ ਜੋਸ਼ ਜਵਾਨੀ,
ਲੋਕੀ ਕਰਨ ਤਾਰੀਫਾਂ,
ਹੁੰਦੀ ਖੇਡ ਕੁਸ਼ਤੀ ਦੀ ਗੱਲ,
ਉੜਦੀ ਧੂੜ ਅਸਮਾਨੀ,
ਕਿ ਭੁੱਟੇ ਵਾਲਿਆ ਜ਼ੋਰ ਲੱਗਦਾ
ਆਓ ਲੱਗਦਾ ਚੜੀ ਜਵਾਨੀ।
ਬਾਈ, ਝੋਟੇ ਵਾਲਿਆ ਜ਼ੋਰ ਲੱਗਦਾ
ਲੱਗਦਾ ਚੜੀ ਜਵਾਨੀ।
ਵਾਕਿਆ ਕਹਿੰਦੇ ਚੱਲਦਾ ਹੋਇਆ ਮੱਲ ਯੋਧਾ ਨੌਜਵਾਨਾਂ ਦਰਮਿਆਨ।
ਚੜੀ ਜਵਾਨੀ ਦੀਆਂ ਬਾਤਾਂ ਹੀ ਵੱਖਰੀਆਂ।
ਵਾਹ ਬਈ ਵਾਹ।
ਕਿ ਕਦੇ ਮਾਰੇ ਟਾਕ, ਕਦੇ ਮਾਰੇ ਧੋਬੀ, ਕਦੇ ਭੱਜ ਕੇ ਪੱਟਾਂ ਨੂੰ ਆਮਦਾਈ। ਮਿਹਰ ਦੀ ਨਾ ਜੇ ਰੱਬ ਦੀ ਹੋਵੇ ਮਿਹਰ, ਫਿਰ ਆਣ ਕੇ ਬੰਦਾ ਪਹਿਲਵਾਨ ਅਖਬਾਰ ਦਾ।
ਵਾਕਿਆ ਉਹ ਬੱਲੇ ਬੱਲੇ ਬੱਲੇ, ਲਾਓ।
ਬੱਲੇ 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 ਬੱਲੇ,
ਹਾਂ, ਉੱਪਰਲੇ ਪਾਸੇ ਕਹਿੰਦੇ ਤਾਲਬ ਹੈ।
ਵਿੱਚ ਹੋ ਜਾਓ, ਵਿੱਚ ਹੋ ਜਾਓ, ਏਦਾਂ ਹੀ ਫੜ ਲਿਓ ਤਾਲਬ, ਏਦਾਂ ਹੀ ਫੜ ਲਈ ਨੌਜਵਾਨਾਂ, ਵਿੱਚ ਹੋ ਜਾਓ।
ਆ ਨੌਜਵਾਨ ਕਹਿੰਦੇ ਤਾਲਬ ਹੈ ਬਾਬਾ ਫਲਾਹੀ ਦੀ ਧਰਤੀ ਦਾ, ਇਹ ਪੰਜਾਬ ਦਾ ਨੌਜਵਾਨ ਹੈ ਔਰ ਇੱਕ ਪਾਸੇ ਇਰਾਨੀ ਪਹਿਲਵਾਨ ਹੈ। ਕੁਸ਼ਤੀ ਵੱਡੀ ਆ ਫੋਰਡ ਟਰੈਕਟਰ ਦੀ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਆਪਾਂ।
ਆ ਸੈਂਟਰ ਦੇ ਵਿੱਚ ਕੁਸ਼ਤੀ ਹੋਣੀ ਆ। ਉਧਰ ਸੋਨੂ ਪਹਿਲਵਾਨ ਚੀਮਿਆਂ ਵਾਲਾ, ਉਸ ਭਰਾ ਵੱਲੋਂ ਸਮਿਤ ਪਹਿਲਵਾਨ ਚੀਮਿਆਂ ਵਾਲੇ ਦਾ ਜਿਹੜਾ 21,000 ਰੁਪਏ ਦੇ ਨਾਲ ਮਾਨ ਸਨਮਾਨ ਕੀਤਾ ਗਿਆ, ਬੜਾ ਧੰਨਵਾਦ ਕਰਦੇ ਆ।
ਪ੍ਰਧਾਨ ਜੀ ਬੇਨਤੀ ਹੈ ਦਰਸ਼ਕਾਂ,
ਚਲੋ ਜੀ ਚਲੋ, ਕੁਸ਼ਤੀ ਮੈਦਾਨ ਦੇ ਵਿੱਚ ਇੱਕ ਵਾਰ ਫਿਰ ਤੋਂ ਸ਼ੁਰੂ ਹੋਈ ਹੈ।
ਵਾਹ ਲਾਓ।
ਇਹਨਾਂ ਨੌਜਵਾਨਾਂ ਦੇ ਦਰਮਿਆਨ ਕਹਿੰਦਾ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ,
ਉਹ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ।
ਘਰ ਦੀ ਲੜਾਈ
ਗੱਲ ਆਮ ਮਹਿਲੀ ਵਾਲਿਆ,
ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ,
ਉਹ ਮੀਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ,
ਕਿ ਸਿੰਘ ਕੁੰਡੀਆਂ ਦੇ ਮੱਲੋ ਮੱਲੀ, ਆਓ ਸਿੰਘ ਕੁੰਡੀਆਂ ਦੇ ਮੱਲੋ ਮੱਲੀ।
ਅੜ ਜਾਂਦੇ ਨੇ, ਅੜ ਜਾਂਦੇ ਨੇ।
ਸ਼ਾਬਾਸ਼ ਸ਼ਾਬਾਸ਼ ਨੌਜਵਾਨੋ, ਲਾਓ ਦਾਅ ਵਿੱਚ, ਕਰੋ ਕੁਸ਼ਤੀ ਦਾ ਫੈਸਲਾ ਕਿ ਠੋਕਰਾਂ ਨਹੀਂ ਖਾਧੀਆਂ ਬੇਕਾਰ ਜਾਂਦੀਆਂ।
ਉਹ ਦੱਸਦੀਆਂ ਬੱਲ ਜ਼ਿੰਦਗੀ ਜਿਉਣ ਦਾ,
ਆ ਮਾੜੇ ਸਮੇਂ ਰੱਬ ਵੀ ਵਿਖਾਉਂਦਾ ਏ ਉਸ ਨੂੰ,
ਜਿਹਦੇ ਵਿੱਚ ਦਮ ਹਿੱਕ ਤੇ ਹੰਡਾਉਣ ਦਾ।
ਰਾਤਾਂ ਦੀਆਂ ਨੀਂਦਰਾਂ ਤਿਆਗ ਸੱਜਣਾ,
ਜੇ ਚੱਲਿਆ ਜਵਾਨਾ ਖੁਸ਼ੀਆਂ ਕਮਾਉਣ ਨੂੰ,
ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ,
ਉਹ ਨੀਲੀ ਛੱਤ ਵਾਲਾ ਬੈਠਾ,
ਗੱਲ ਸਿਰੇ ਲਾਉਣ ਨੂੰ,
ਉਹ ਨੀਲੀ ਛੱਤ ਵਾਲਾ ਬੈਠਾ।
ਗੱਲ ਸਿਰੇ ਲਾਉਣ ਨੂੰ।
ਵਾਕਿਆ ਕਹਿੰਦੇ ਗੱਲ ਜਿੰਨੀ ਵੀ ਸੰਗਤ ਪਹੁੰਚੀ ਹੋਈ ਹੈ ਔਰ ਜਿੰਨੇ ਵੀ ਮੱਲ ਪੁੱਜੇ ਅੱਜ ਦੇ ਦੰਗਲ ਵਿੱਚ, ਸਾਰਿਆਂ ਦਾ ਵੱਡਾ ਧੰਨਵਾਦ ਹੈ।
ਸਾਰਿਆਂ ਦਾ ਵੱਡਾ ਧੰਨਵਾਦ ਹੈ। ਸ਼ਾਬਾਸ਼।
ਵਾਕਿਆ ਕਹਿੰਦੇ ਚੱਲਦੀ ਕੁਸ਼ਤੀ ਨੌਜਵਾਨਾਂ ਦਰਮਿਆਨ।
ਗਗਨ ਕੈਨੇਡਾ ਸਾਡਾ ਭਰਾ ਚੇਚੇ ਤੌਰ ਤੋਂ ਪੁੱਜਿਆ ਹੈ। ਜਗਤਾਰ ਬਾਈ, ਜਗਤਾਰ ਗੋਲੂ ਜੀ ਪਹਿਲਵਾਨ ਹੋਰਾਂ ਦੇ ਨਾਲ ਵੱਡਾ ਪਿਆਰ ਹੈ, ਸੋਨੂ ਬਾਈ ਹੋਰਾਂ ਦੇ ਨਾਲ ਵੱਡਾ ਪਿਆਰ ਹੈ। ਗਗਨ ਕੈਨੇਡਾ ਵਾਲਾ ਸਾਡਾ ਭਰਾ ਪੁੱਜਿਆ ਹੈ, ਬੜਾ ਧੰਨਵਾਦ ਕਰਦੇ। ਉਧਰ ਤਾਲਬ ਪਹਿਲਵਾਨ ਉੱਪਰਲੇ ਪਾਸੇ ਆ,
ਔਰ ਨਿਚਲੇ ਪਾਸੇ ਇਰਫਾਨ ਹੈ ਕਹਿੰਦੇ ਇਰਾਨ ਵਾਲਾ।
ਕਹਿੰਦਾ ਮੌਲਿਆਂ ਦੇ ਕੋਲੋਂ ਬੜੇ ਗੱਡੇ ਕੱਢੇ ਜਾਂਦੇ ਨਾ,
ਉਹ ਸੁੱਖੀ ਲੋਪੋਬਾਜ਼ੀਆਂ ਚ ਲੱਕੇ ਛੱਡੇ ਜਾਂਦੇ ਨਾ,
ਵੱਡੇ ਵੱਡੇ ਮੱਲ ਬਿਰਲੇ ਹੀ ਬਣਦੇ,
ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਪੋ ਵਾਲਿਆ।
ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ।
ਔਖੇ ਕੋਬਰੇ ਪਟਾਰੀ ਵਿੱਚ,
ਕੌਣੇ ਲੋਪੋ ਵਾਲਿਆ,
ਔਖੇ ਕੋਬਰੇ ਪਟਾਰੀ ਵਿੱਚ। ਓ ਬੱਲੇ ਬੱਲੇ, ਆਏ ਹਾਏ, ਲਾਓ ਇਹ ਤਾਲਬ ਹੈ ਬਾਬਾ ਫਲਾਹੀ ਦੀ ਧਰਤੀ ਦਾ, ਬਾਬਾ ਫਲਾਹੀ ਵਾਲਾ ਜਿੱਤ ਗਿਆ,
ਕੌਣੇ ਲੋਪੋ ਵਾਲਿਆ, ਕੌਣ ਜਿੱਤਿਆ? ਆਏ ਤਾਲਬ ਡੇਰਾ ਬਾਬਾ ਫਲਾਹੀ, ਜਿਹੜਾ ਮੈਦਾਨ ਦੇ ਵਿੱਚ ਅੱਜ ਦੇ ਫੋਰਡ 3600 ਦਾ ਜੇਤੂ ਪਹਿਲਵਾਨ ਹੈ।
ਫੋਰਡ ਟਰੈਕਟਰ ਜਿੱਤ ਗਿਆ। ਵਾਕਿਆ ਕਹਿੰਦੇ ਫੋਰਡ ਦਾ ਜੇਤੂ ਹੈ ਤਾਲਬ। ਬਹੁਤ ਬਹੁਤ ਧੰਨਵਾਦ ਸਾਰੀ।
ਧੰਨਵਾਦ ਗੋਲੂ ਭਲਵਾਨ ਜੀ ਨੂੰ ਆਦੇ ਇਸ ਵੱਡੇ ਅਖਾੜੇ ਦੀਆਂ NRI ਵੀਰਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ।
ਇਹ ਉੱਥੇ ਨਿੱਘੀ ਜੀ ਆਇਆਂ ਤੇ ਧੰਨਵਾਦ ਖਾਨ ਖਾਨ।